Guys, welcome back to my channel. ਤੇ ਅੱਜ ਬਣਾਉਣ ਵਾਲੇ ਆਪਾਂ ਆਲੂ ਦੇ ਹੋਮਮੇਡ ਫਰਾਈਜ਼। ਆਪਾਂ ਆਲੂਆਂ ਨੂੰ ਦੋ ਤਰ੍ਹਾਂ ਦੀ ਸ਼ੇਪ ਵਿੱਚ ਕੱਟਿਆ ਤੇ ਹੁਣ ਆਪਾਂ ਨੂੰ ਚੰਗੀ ਤਰ੍ਹਾਂ ਤਿੰਨ ਚਾਰ ਵਾਰ ਵਾਸ਼ ਕਰ ਲਾਂਗੇ। ਮਾਰ ਮਾਰ ਕੇ ਧੋਣੇ ਆ ਕਿ ਇਹਨਾਂ ਤੇ ਕੋਈ ਜਰਮਸ ਨਾ ਰਹਿਣ। ਹੁਣ ਆਪਾਂ ਚੰਗੀ ਤਰ੍ਹਾਂ ਧੋ ਲਾਂਗੇ। ਹੁਣ ਆਪਾਂ ਪਾਵਾਂਗੇ ਇੱਕ ਚਮਚ ਕੋਈ ਵੀ ਲੂਣ, ਗਰਮ ਪਾਣੀ ਵਿੱਚ ਧੋ ਲਾਂਗੇ। ਮਿੰਟ ਵਾਸਤੇ ਢੱਕ ਕੇ ਛੱਡ ਦਾਂਗੇ ਕਿ ਆਪਣੇ ਆਲੂ ਜਿਹੜੇ ਉਹ ਸੌਫਟ ਹੋ ਜਾਣ। ਹੁਣ ਆਪਾਂ ਇਹਨਾਂ ਨੂੰ ਗਰਮ ਪਾਣੀ 'ਚ ਵਿੱਚ ਪਾ ਲਿਆ ਕਿ ਇਹ ਠੰਡੇ ਹੋ ਜਾਣ। ਬਹੁਤ ਜ਼ਿਆਦਾ ਗਰਮ ਹੈ ਤੇ ਸੌਫਟ ਹੋ ਗਿਆ ਕਿ ਆਪਾਂ ਨੂੰ ਏਅਰ ਫਰਾਈ ਵਿੱਚ ਸੌਖੇ ਹੋ ਜਾਣਗੇ ਥੋੜ੍ਹੇ ਜਿਹੇ। ਤੇ ਹੁਣ ਆਪਾਂ ਇੱਥੇ ਪੌਣੇ 'ਤੇ ਖਿਲਾਰ ਦਾਂਗੇ, ਸਾਰਾ ਪਾਣੀ ਨਾਲ ਸੁੱਕ ਜੇ। ਸਾਫ ਜਿਹੇ ਕੱਪੜੇ, ਸੁੱਕਾ ਕੱਪੜੇ ਦਾ ਆਪਾਂ ਚੰਗੀ ਤਰ੍ਹਾਂ ਖਿਲਾਰ ਦਾਂਗੇ ਤੇ ਚੰਗੀ ਤਰ੍ਹਾਂ ਪੂੰਝ ਲਾਂਗੇ ਕਿ ਸੁੱਕ ਜਾਣ। ਤੇ ਹੁਣ ਆਪਾਂ ਇੱਕ ਚਮਚ ਹਲਦੀ ਦਾ ਪਾ ਲਾਂਗੇ ਤੇ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾ ਲਾਂਗੇ। ਤੇ ਹੁਣ ਆਪਾਂ ਇੱਕ ਚਮਚ ਲੂਣ ਦਾ ਪਾ ਲਾਂਗੇ। ਹੁਣ ਆਪਾਂ ਪਾਵਾਂਗੇ ਚਿੱਲੀ ਫਲੈਕਸ। ਹੁਣ ਆਪਾਂ ਪਾਵਾਂਗੇ ਔਰੀਗੈਨੋ। ਆਪਣੇ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਜੇ। ਤੇ ਅਖੀਰ 'ਤੇ ਆਪਾਂ ਪਾਵਾਂਗੇ ਰਿਫਾਈਨਡ। ਤੇ ਹੁਣ ਆਪਾਂ ਇਹਨਾਂ ਸਾਰੀ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਪਾਂ ਇਸ ਵਿੱਚ ਬਣਾਉਣ ਲੱਗੇ ਹਾਂ। ਵੈਸੇ ਆਪਾਂ ਕੜਾਹੀ 'ਚ ਬਣਾ ਸਕਦੇ ਹਾਂ, ਪਰ ਉਸ 'ਚ ਆਪਣੇ ਕੋਲ ਜ਼ਿਆਦਾ ਤੇਲ ਲੱਗਦਾ ਹੈ। ਤੇ ਆਪਾਂ ਇਹਦੇ ਵਿੱਚ ਬਣਾਵਾਂਗੇ, 'ਚ ਇੱਕ ਚਮਚ ਤੇਲ ਦਾ ਲੱਗੂਗਾ ਤੇ ਆਪਣੇ ਵਾਸਤੇ ਹੈਲਦੀ ਵੀ ਆ। ਜ਼ਿਆਦਾ ਤੇਲ ਨਾਲ ਆਪਣਾ ਫੈਟ ਵੀ ਵੱਧਦਾ ਹੈ। ਤੇ ਆਪਾਂ ਨੂੰ ਚੰਗੀ ਤਰ੍ਹਾਂ ਪ੍ਰੀ ਹੀਟ ਕਰ ਲਿਆ ਤੇ ਹੁਣ ਆਪਾਂ ਇਹ 'ਚ ਸਾਰੇ ਪਾ ਲਾਂਗੇ, ਖਿਲਾਰ ਕੇ ਪਾਵਾਂਗੇ। ਇੱਕ ਸੌ ਅੱਸੀ ਡਿਗਰੀ ਤੇ ਲਗਾਵਾਂਗੇ ਇਹਨੂੰ ਤੇ ਬਾਈ ਤੋਂ ਤੀਹ ਮਿੰਟ ਦਾ ਟਾਈਮ ਲਗਾ ਦਾਂਗੇ। ਆਪਾਂ ਇਹਨੂੰ ਬੰਦ ਕਰ ਦਾਂਗੇ ਤੇ ਬਾਈ ਤੀਹ ਮਿੰਟ ਵਿੱਚ ਆਪਣੇ ਬਣ ਕੇ ਤਿਆਰ ਹੋ ਜਾਣਗੇ। ਤੇ ਆਪਣੇ ਜਿਹੜੇ ਫਰਾਈਸ ਆ, ਉਹ ਦਸ ਮਿੰਟ 'ਚ ਬਣ ਕੇ ਤਿਆਰ ਹੋ ਗਏ। ਆਪਾਂ ਪਹਿਲਾਂ ਹੀ ਕੂਲੇ ਕੀਤੇ ਹੋਏ ਸੀਗੇ। ਤੇ ਹੁਣ ਆਪਾਂ ਇਹਨੂੰ ਇੱਕ ਪਲੇਟ 'ਚ ਪਾ ਲਾਂਗੇ। ਤੇ ਵੇਖ ਸਕਦੇ ਹੋ, ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਤੇ ਵੇਖ ਸਕਦੇ ਹੋ, ਅੰਦਰੋਂ ਪੂਰੇ ਸੌਫਟ ਆ ਇਹ। ਤੇ ਇੱਦਾਂ ਆਪਾਂ ਨਿਊ ਰੈਸਪੀ ਲੈ ਕੇ ਆਵਾਂਗੇ। Bye bye guys.